Punjab Raj Yojna ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦਾ ਜੀ। ਅੱਜ ਅਸੀਂ ਤੁਹਾਨੂੰ ਦੇਸ਼ ਦੇ 35 ਕਰੋੜ ਲੋਕਾਂ ਦੇ ਜੇਬ ਨਾਲ ਜੁੜੀ ਇੱਕ ਵੱਡੀ ਖਬਰ ਦਿਖਾਵਾਂਗੇ। ਕੇਂਦਰ ਸਰਕਾਰ ਨੇ EPFO ਪੈਨਸ਼ਨ ਨਾਲ ਜੁੜੇ 5 ਵੱਡੇ ਬਦਲਾਅ ਕੀਤੇ ਹਨ, ਜੋ ਹਰ ਨੌਕਰੀ ਪੇਸ਼ਾ ਵਿਅਕਤੀ, ਚਾਹੇ ਉਹ ਸਰਕਾਰੀ ਹੋਵੇ ਜਾਂ ਪ੍ਰਾਈਵੇਟ, ਲਈ ਜਾਣਨੇ ਜ਼ਰੂਰੀ ਹਨ। ਇਹ ਬਦਲਾਅ ਤੁਹਾਡੀ ਰਿਟਾਇਰਮੈਂਟ ਸਮੇਂ ਆਰਥਿਕ ਸੁਰੱਖਿਆ ਨੂੰ ਮਜ਼ਬੂਤ ਕਰਨਗੇ। ਪੈਨਸ਼ਨ ਹਿਸਾਬ ਕਿਤਾਬ ਦਾ ਨਵਾਂ ਤਰੀਕਾ, ਆਧਾਰ ਬਣੇਗਾ 60 ਮਹੀਨਿਆਂ ਦੀ ਔਸਤ ਤਨਖਾਹ। ਪੈਨਸ਼ਨ ਦੇ ਹਿਸਾਬ ਕਿਤਾਬ ਨੂੰ ਲੈ ਕੇ ਵੱਡਾ ਬਦਲਾਅ ਕੀਤਾ ਗਿਆ ਹੈ। ਪਹਿਲਾਂ ਪੈਨਸ਼ਨ ਤੁਹਾਡੀ ਆਖਰੀ ਮਹੀਨੇ ਦੀ ਤਨਖਾਹ ਤੇ ਤੈਅ ਹੁੰਦੀ ਹੈ, ਪਰ ਹੁਣ ਇਹ ਆਖਰੀ 60 ਮਹੀਨਿਆਂ ਦੀ ਔਸਤ ਤਨਖਾਹ ਤੇ ਆਧਾਰ ਤੇ ਤੈਅ ਹੋਵੇਗੀ। ਇਸ ਦਾ ਫਾਇਦਾ ਇਹ ਹੋਵੇਗਾ ਕਿ ਜੇ ਤੁਹਾਡੀ ਤਨਖਾਹ ਹੌਲੀ-ਹੌਲੀ ਵਧੀ ਹੈ ਤਾਂ ਪੈਨਸ਼ਨ ਜ਼ਿਆਦਾ ਮਜ਼ਬੂਤ ਬਣੇਗੀ। ਜੇ ਤੁਹਾਡੀ ਆਖਰੀ ਤਨਖਾਹ 50,000 ਹੈ ਪਰ ਔਸਤ 40,000 ਹੈ, ਤਾਂ ਹੁਣ ਤੁਹਾਨੂੰ ਉਸ ਤਨਖਾਹ ਦੇ ਹਿਸਾਬ ਨਾਲ ਜ਼ਿਆਦਾ ਪੈਨਸ਼ਨ ਮਿਲੇਗੀ। EPFO ਪੈਨਸ਼ਨ ਨਾਲ ਜੁੜਿਆ ਦੂਸਰਾ ਵੱਡਾ ਬਦਲਾਅ ਮੁਲਾਜ਼ਮਾਂ ਨੂੰ ਵੱਡੀ ਰਾਹਤ ਦੇਣ ਵਾਲਾ ਹੈ। ਹੁਣ ਪੈਨਸ਼ਨ ਦੀ ਸੀਮਾ 7500 ਤੋਂ ਵਧਾ ਕੇ 15,000 ਯਾਨੀ ਕਿ ਦੁੱਗਣੀ ਕਰ ਦਿੱਤੀ ਗਈ ਹੈ। ਸੁਪਰੀਮ ਕੋਰਟ ਦੇ ਨਿਰਦੇਸ਼ਾਂ ਤੋਂ ਬਾਅਦ ਲਏ ਗਏ ਇਸ ਫੈਸਲੇ ਨਾਲ ਉਹਨਾਂ ਰਿਟਾਇਰਡ ਮੁਲਾਜ਼ਮਾਂ ਨੂੰ ਵੱਡੀ ਰਾਹਤ ਮਿਲੇਗੀ ਜਿਨ੍ਹਾਂ ਦੀ ਤਨਖਾਹ ਜ਼ਿਆਦਾ ਨਹੀਂ ਸੀ, ਪਰ ਪੈਨਸ਼ਨ ਲਿਮਿਟ ਹੋਣ ਦੀ ਵਜ੍ਹਾ ਕਰਕੇ ਉਹਨਾਂ ਨੂੰ ਘੱਟ ਪੈਸਾ ਮਿਲਦਾ ਸੀ। EPFO ਦਾ ਤੀਸਰਾ ਫੈਸਲਾ ਬਹੁਤ ਜ਼ਿਆਦਾ ਰਾਹਤ ਦੇਣ ਵਾਲਾ ਹੈ। ਪਹਿਲਾਂ ਪੈਨਸ਼ਨ ਲੈਣ ਦੀ ਉਮਰ 58 ਸਾਲ ਹੁੰਦੀ ਸੀ, ਹੁਣ ਇਸ ਨੂੰ ਘਟਾ ਕੇ 50 ਸਾਲ ਤੱਕ ਕਰ ਦਿੱਤਾ ਗਿਆ ਹੈ। ਹੁਣ ਮੁਲਾਜ਼ਮ 50 ਸਾਲ ਦੀ ਉਮਰ ਵਿੱਚ ਵੀ ਪੈਨਸ਼ਨ ਲੈਣੀ ਸ਼ੁਰੂ ਕਰ ਸਕਦਾ ਹੈ, ਪਰ ਧਿਆਨ ਰਹੇ, ਜਲਦੀ ਪੈਨਸ਼ਨ ਸ਼ੁਰੂ ਕਰਨ ਨਾਲ ਤੁਹਾਨੂੰ ਪੈਸਾ ਥੋੜਾ ਜਿਹਾ ਘੱਟ ਜ਼ਰੂਰ ਮਿਲੇਗਾ। EPFO ਪੈਨਸ਼ਨ ਨੂੰ ਹੁਣ ਪੂਰੀ ਤਰ੍ਹਾਂ ਡਿਜੀਟਲ ਕਰ ਦਿੱਤਾ ਗਿਆ ਹੈ। ਹੁਣ ਪੈਨਸ਼ਨ ਨਾਲ ਜੁੜੇ ਫਾਰਮ ਤੁਹਾਨੂੰ ਆਨਲਾਈਨ ਹੀ ਭਰਨੇ ਪੈਣਗੇ। ਦਸਤਾਵੇਜ਼ ਅਪਲੋਡ ਕਰਨ ਅਤੇ ਇਸ ਨੂੰ ਮਨਜ਼ੂਰ ਕਰਨਾ EPFO ਦੀ ਵੈਬਸਾਈਟ ਅਤੇ ਮੋਬਾਈਲ ਐਪ ਤੋਂ ਹੀ ਪੂਰਾ ਕੀਤਾ ਜਾ ਸਕੇਗਾ। ਪਹਿਲਾਂ ਪੈਨਸ਼ਨ ਕਲੇਮ ਆਉਣ ਨੂੰ ਮਹੀਨੇ ਲੱਗ ਜਾਂਦੇ ਸਨ, ਪਰ ਹੁਣ ਇਸ ਨੂੰ ਕੁਝ ਹੀ ਹਫ਼ਤਿਆਂ ਤੱਕ ਪੂਰਾ ਕੀਤਾ ਜਾ ਸਕੇਗਾ। ਆਟੋਮੈਟਿਕ ਟ੍ਰਾਂਸਫਰ PFO ਪੈਨਸ਼ਨ ਨਾਲ ਜੁੜੀਆਂ ਪੰਜਵਾਂ ਬਦਲਾਵ ਪੈਨਸ਼ਨ ਪੋਰਟੇਬਿਲਿਟੀ ਨੂੰ ਬਹੁਤ ਸੌਖਾ ਬਣਾਉਣਾ ਹੈ। ਜੇ ਮੁਲਾਜ਼ਮ ਨੌਕਰੀ ਬਦਲਦਾ ਹੈ ਤਾਂ ਉਸ ਦੀ ਪਿਛਲੀ ਸਰਵਿਸ ਦਾ ਰਿਕਾਰਡ ਆਪਣੇ ਆਪ ਹੀ ਨਵੀਂ ਨੌਕਰੀ ਦੇ ਰਿਕਾਰਡ ਨਾਲ ਜੁੜ ਜਾਵੇਗਾ। ਇਸ ਲਈ ਤੁਹਾਨੂੰ ਕੁਝ ਵੀ ਕਰਨ ਦੀ ਲੋੜ ਨਹੀਂ ਹੈ। ਇਹ ਸੀਗੀ ਅੱਜ ਦੀ ਇੱਕ ਬਹੁਤ ਵੱਡੀ ਖਬਰ ਜੋ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਬੈਲ ਆਈਕਨ ਦੱਬ ਲਿਓ। ਕੋਈ ਵੀ ਨਵੀਂ ਜਾਣਕਾਰੀ ਨਿਕਲ ਕੇ ਸਾਹਮਣੇ ਆਵੇਗੀ, ਸਭ ਤੋਂ ਪਹਿਲਾਂ ਤੁਹਾਨੂੰ ਇਸੇ ਚੈਨਲ ਦੇ ਵਿੱਚ ਦੇਖਣ ਨੂੰ ਮਿਲੇਗੀ।